ਭਾਜਪਾ ਨੇ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਸੂਚੀ ਵਿੱਚੋਂ ਜਿਸ ਨਾਮ ਦੀ ਸਭ ਤੋਂ ਵੱਧ ਚਰਚਾ ਹੋ ਰਹੀ ਹੈ, ਉਹ ਨਾਮ ਹੈ sunilsangwan। sunilsangwan ਨੂੰ ਭਾਜਪਾ ਨੇ ਚਰਖੀ ਦਾਦਰੀ ਸੀਟ ਤੋਂ ਆਪਣੇ ਉਮੀਦਵਾਰ ਵਜੋਂ ਖੜ੍ਹਾ ਕੀਤਾ ਹੈ ਅਤੇ ਇੱਕ ਵਾਰ ਫਿਰ ਤੋਂ derasirsa ਮੁਖੀ ramrhim ਅਤੇ ਸਰਕਾਰ ਦੇ ਵਿਚਕਾਰ ਜੁਗਲਬੰਦੀ ਦੇ ਨਿਸ਼ਾਨ ਦਿਖਾਈ ਦੇਣ ਲੱਗੇ ਨੇ। ਇਹ ਇਸ ਲਈ ਕਿਉਂਕਿ sunilsangwan ਉਹੀ ਵਿਅਕਤੀ ਹੈ ਜਿਸ ਦੇ ਜੇਲ੍ਹ ਸੁਪਰਡੈਂਟ ਰਹਿੰਦੇ ਹੋਏ sunariajail ਤੋਂ ਛੇ ਵਾਰ ramrhim ਨੂੰ ਫਰਲੋ ਦਿੱਤੀ ਗਈ ਸੀ। sunilsangwan ਨੇ ਬਾਈ ਸਾਲਾਂ ਤੱਕ ਹਰਿਆਣਾ ਪੁਲਿਸ ਦੇ ਵਿੱਚ ਨੌਕਰੀ ਕੀਤੀ ਹੈ। ਰਿਟਾਇਰਮੈਂਟ ਲੈਣ ਤੋਂ ਪਹਿਲਾਂ ਉਹ ਗੁਰੂਗ੍ਰਾਮ ਦੀ ਭੌਂਡਸੀ ਜੇਲ੍ਹ ਦੇ ਵਿੱਚ ਤਾਇਨਾਤ ਸੀ, ਪਰ ਇਸ ਤੋਂ ਪਹਿਲਾਂ ਉਹ ਪੰਜ ਸਾਲ sunariajail ਦੇ ਵਿੱਚ ਜੇਲ੍ਹ ਸੁਪਰਡੈਂਟ ਵਜੋਂ ਤਾਇਨਾਤ ਰਿਹਾ। ਇਹਨਾਂ ਪੰਜ ਸਾਲਾਂ ਦੇ ਦੌਰਾਨ ਹੀ ਡੇਰਾ ਮੁਖੀ ramrhim ਨੂੰ ਛੇ ਵਾਰ ਪੈਰੋਲ ਦਿੱਤੀ ਗਈ। ਜ਼ਿਕਰਯੋਗ ਹੈ ਕਿ ਜੇਲ੍ਹ ਸੁਪਰਡੈਂਟ ਦੀ ਸਿਫਾਰਿਸ਼ ਤੇ ਹੀ ਕਿਸੇ ਕੈਦੀ ਨੂੰ ਫਰਲੋ ਦਿੱਤੀ ਜਾਂਦੀ ਹੈ। ਜੇਲ੍ਹ ਕੱਟ ਰਹੇ ramrhim ਨੂੰ ਵਾਰ-ਵਾਰ ਦਿੱਤੀ ਜਾਂਦੀ ਫਰਲੋ ਕਈ ਵੱਡੇ ਸਵਾਲ ਖੜ੍ਹੇ ਕਰਦੀ ਹੈ, ਜਿਸ ਨੂੰ ਲੈ ਕੇ ਸਿੱਖ ਸੰਗਤ ਵੱਲੋਂ ਵੀ ਹਕੂਮਤ ਪਾਸੋਂ ਵਾਰ-ਵਾਰ ਜਵਾਬ ਮੰਗੇ ਜਾਂਦੇ ਨੇ। ਪਰ ਹੁਣ ਇੱਕ ਵਾਰ ਫਿਰ ਤੋਂ ਇਹ ਮੁੱਦਾ ਇੱਕ ਨਵੇਂ ਰੂਪ ਦੇ ਵਿੱਚ ਖੜ੍ਹਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। sunilsangwan ਸਿਆਸਤ ਦੇ ਵਿੱਚ ਨਵੇਂ ਨਹੀਂ ਨੇ। ਇਸ ਤੋਂ ਪਹਿਲਾਂ ਉਹ ਕਾਂਗਰਸ ਪਾਰਟੀ ਦੇ ਵਿੱਚ ਵੀ ਸ਼ਾਮਿਲ ਰਹਿ ਚੁੱਕੇ ਨੇ। sunilsangwan ਦੇ ਪਿਤਾ ਸਤਪਾਲ ਸਾਂਗਵਾਨ ਹਰਿਆਣਾ ਦੇ ਕੈਬਨਿਟ ਮੰਤਰੀ ਰਹੇ ਨੇ। ਛੇ ਵਾਰੀ ਉਹਨਾਂ ਨੇ ਦਾਦਰੀ ਸੀਟ ਤੋਂ ਚੋਣਾਂ ਲੜੀਆਂ ਨੇ ਅਤੇ ਦੋ ਵਾਰ ਜਿੱਤ ਵੀ ਪ੍ਰਾਪਤ ਕੀਤੀ ਸੀ। derasirsa ਮੁਖੀ ਦੇ ਨਾਲ ਜੁੜੇ ਇਸ ਮਾਮਲੇ ਤੋਂ ਇਲਾਵਾ ਇੱਕ ਹੋਰ ਗੱਲ ਕਰਕੇ ਇਸ ਸੀਟ ਦੀ ਚਰਚਾ ਹੋ ਰਹੀ ਹੈ। ਭਾਜਪਾ ਪਾਰਟੀ ਵਿੱਚ ਸ਼ਾਮਿਲ ਮਹਿਲਾ ਪਹਿਲਵਾਨ ਬਬੀਤਾ ਫੋਗਾਟ ਵੱਲੋਂ ਵੀ ਇਸੇ ਸੀਟ ਤੋਂ ਉਮੀਦਵਾਰ ਵਜੋਂ ਖੜ੍ਹੇ ਹੋਣ ਦੀ ਮੰਗ ਕੀਤੀ ਜਾ ਰਹੀ ਸੀ, ਪਰ ਭਾਜਪਾ ਨੇ ਆਪਣਾ ਫੈਸਲਾ ਇਸ ਸੂਚੀ ਦੇ ਰਾਹੀਂ ਸੁਣਾ ਦਿੱਤਾ ਹੈ। ਦੇਖਣਾ ਇਹ ਵੀ ਹੋਵੇਗਾ ਕਿ ਕੀ ਬਬੀਤਾ ਫੋਗਾਟ ਨੂੰ ਭਾਜਪਾ ਪਾਰਟੀ ਕਿਸੇ ਹੋਰ ਸੀਟ ਤੋਂ ਚੋਣ ਲੜਵਾਵੇਗੀ ਜਾਂ ਫਿਰ ਇਸ ਵਾਰ ਬਬੀਤਾ ਫੋਗਾਟ ਦਾ ਨੰਬਰ ਕੱਟ ਦਿੱਤਾ ਜਾਵੇਗਾ।